ਉਹ ਮੈਟਰ ਇਸ ਤਰ੍ਹਾਂ ਹੈ ਵੀ ਰਾਤ ਇਨਫੋਰਮੇਸ਼ਨ ਮਿਲੀ ਸੀ ਵਿਸ਼ਾਲ ਸਿੰਘ।
ਇੱਕ ਮਨਜੀਤ ਨਗਰ ਦੇ ਵਿੱਚ ਲੜਾਈ ਹੋਈ ਹੈ, ਤੇਜ਼ਧਾਰ ਹਥਿਆਰ ਅਤੇ ਪੱਥਰਬਾਜੀ ਹੋਈ ਹੈ, ਕੀ ਆ ਪੂਰਾ ਮੈਟਰ?
ਉਹ ਮੈਟਰ ਇਸ ਤਰ੍ਹਾਂ ਹੈ ਵੀ ਰਾਤ ਇਨਫੋਰਮੇਸ਼ਨ ਮਿਲੀ ਸੀ ਵਿਸ਼ਾਲ ਸਿੰਘ ਪੁੱਤਰ ਪ੍ਰੇਮ ਸਿੰਘ ਹੈ, ਗਲੀ ਨੰਬਰ ਛੇ 'ਚ ਰਹਿੰਦਾ ਮਨਜੀਤ ਨਗਰ। ਉਹਦੇ ਘਰੇ ਮੁੰਡਿਆਂ ਨੇ ਆ ਕੇ ਉਹਦੀ ਕੁੱਟਮਾਰ ਕੀਤੀ ਹੈ, ਪੱਥਰਬਾਜੀ ਕਰਕੇ ਨੇ ਗੱਡੀ ਦਾ ਸ਼ੀਸ਼ਾ ਭੰਨਿਆ। ਅਸੀਂ ਉਹਨਾਂ ਦਾ ਜਿਹੜਾ ਬਿਆਨ ਦਰਜ ਕਰਨ ਪੁਲਿਸ ਪਾਰਟੀ ਭੇਜੀ ਹੈ, ਜੋ ਵੀ ਉਹ ਬਿਆਨ ਦਰਜ ਕਰਾ ਰਹੇ ਉਹਨਾਂ ਸੰਬੰਧੀ ਅਸੀਂ।
ਅੱਛਾ, ਕਾਰਨਾਂ ਦਾ ਪਤਾ ਲੱਗਿਆ ਕਿਉਂ ਲੜਾਈ ਹੋਈ ਹੈ?
ਕਾਰਨਾਂ ਦਾ ਜਿੱਥੋਂ ਤੱਕ ਹੈ ਬਿਆਨਾਂ ਤੋਂ ਬਾਅਦ ਹੀ ਕਲੀਅਰ ਹੋਊਗਾ। ਭਾਵ ਸੀ ਵੀ ਕਿਸੇ ਲੜਕੀ ਨਾਲ ਸੀ ਇਹਨਾਂ ਦੀ ਪਹਿਲਾਂ ਕੋਈ ਗੱਲਬਾਤ ਸੀ, ਕਹਿੰਦੇ ਵੀ ਸਾਡੇ ਕੋਈ ਕੁੱਟਮਾਰ ਕਰਕੇ ਗਏ ਨੇ, ਕਲੀਅਰ ਨਹੀਂ ਕਹਿ ਸਕਦੇ।
ਸਰ, ਕੀ ਆਪ ਆਪ ਪ੍ਰੇਮ ਪਿਆਰ ਦਾ ਕੋਈ ਚੱਕਰ ਹੈ ਜਾਂ ਕੀ ਮਤਲਬ?
ਨਹੀਂ, ਪ੍ਰੇਮ ਪਿਆਰ ਹੁਣ ਜਦੋਂ ਬਿਆਨ ਨੀਚੇ ਆਊਗਾ ਉਹ ਕਲੀਅਰ ਕਰਾਂਗੇ ਆਪਾਂ, ਉਹ ਤੋਂ ਪਹਿਲਾਂ ਨਹੀਂ।
ਉਹਨਾਂ ਵੱਲੋਂ ਕੀ ਦੱਸਿਆ ਗਿਆ ਕੀ ਦੱਸਿਆ ਗਿਆ ਜਿਹੜੀ ਕੁੱਟਮਾਰ ਹੋਈ ਹੈ?
ਉਹਨਾਂ ਵੱਲੋਂ ਕੁੱਟਮਾਰ ਇਹੀ ਦੱਸਿਆ ਗਿਆ ਵੀ ਸਾਡੇ ਘਰੇ ਆਏ ਜਿਹੜੇ ਬੰਦ ਮੁੰਡੇ ਆ ਕੇ ਸਾਡੀ ਜਿਹੜੀ ਕੁੱਟਮਾਰ ਕਰਕੇ ਗਏ, ਗੱਡੀ ਭੰਨੀ ਹੈ, ਵੀ ਹੋ ਸਕਦਾ ਵੀ ਉਸ ਕੁੜੀ ਨੇ ਭੇਜੇ, ਬਸ ਇੰਨਾ ਹੀ।
ਸਰ, ਕੁਝ ਪਤਾ ਲੱਗ ਪਾਇਆ ਕਿੰਨੇ ਨੌਜਵਾਨ ਜਦੋਂ ਕੁੱਟਮਾਰ ਕਰਕੇ ਗਏ, ਕੌਣ ਆ, ਕਿੱਥੇ ਦੇ ਰਹਿਣ ਵਾਲੇ?
ਉੱਥੇ ਦੇ ਰਹਿਣ
ਨਹੀਂ, ਅਜੇ ਉਹ ਬਿਆਨਾਂ 'ਚ ਦੇਣਗੇ ਬੰਦੇ ਜਿਹੜੇ ਆ, ਉਹ ਔਨ ਵੀਡੀਓ 'ਚ ਵੀ ਦੇਖ ਰਹੇ ਨੇ ਵੀ ਹਾਂ ਸੱਤ ਅੱਠ ਵਿਅਕਤੀ ਹੈਗੇ ਨੇ।
ਕਿੰਨੇ ਕੁ ਬੰਦੇ ਜ਼ਖਮੀ ਹੋ ਗਏ ਜੀ?
ਇਹਦੇ 'ਚ ਚਾਰ ਤੇ ਪੰਜ ਨੇ। ਹਾਂ।
ਸਰ, ਹੁਣ ਕਿਸ ਤਰੀਕੇ ਦੀ ਕਾਰਵਾਈ ਜਾਂ ਕੋਈ ਤੁਹਾਡੇ ਕੋਲੇ ਕੋਈ ਦੂਸਰੀ
ਉਹ ਬਿਆਨ ਦਰਜ ਕਰਾ ਰਹੇ ਉਹਨਾਂ ਸੰਬੰਧੀ ਅਸੀਂ ਬਣਦੀ ਕਾਰਵਾਈ ਕਰ ਰਹੇ ਹਾਂ।
ਅੱਛਾ, ਕਾਰਨਾਂ ਦਾ ਪਤਾ ਲੱਗਿਆ ਕਿਉਂ ਲੜਾਈ ਹੋਈ ਹੈ?
ਕਾਰਨਾਂ ਦਾ ਜਿੱਥੋਂ ਤੱਕ ਹੈ ਬਿਆਨਾਂ ਤੋਂ ਬਾਅਦ ਹੀ ਕਲੀਅਰ ਹੋਊਗਾ, ਪਰ ਉਹਨਾਂ ਦੇ ਦੱਸਣ ਮੁਤਾਬਕ ਸੀ ਵੀ ਕਿਸੇ ਲੜਕੀ ਨਾਲ ਸੀ ਇਹਨਾਂ ਦੀ ਪਹਿਲਾਂ ਕੋਈ ਗੱਲਬਾਤ, ਉਸ ਰੰਜਿਸ਼ ਤਹਿਤ ਹੀ ਕਹਿੰਦੇ ਵੀ ਸਾਡੇ ਕੋਈ ਕੁੱਟਮਾਰ ਕਰਕੇ ਗਏ ਨੇ, ਕਲੀਅਰ ਨਹੀਂ ਕਹਿ ਸਕਦੇ।
ਸਰ, ਕੀ ਆਪ- ਆਪਸੀ ਕੋਈ ਇਹਨਾਂ ਦਾ ਪ੍ਰੇਮ ਪਿਆਰ ਦਾ ਕੋਈ ਚੱਕਰ ਹੈ ਜਾਂ ਕੀ ਮਤਲਬ?
ਨਹੀਂ, ਪ੍ਰੇਮ ਪਿਆਰ ਹੈ ਜਾਂ ਹੋਰ ਹੈ, ਉਹ ਤਾਂ ਹੁਣ ਜਦੋਂ ਬਿਆਨ ਨੀਚੇ ਆਊਗਾ ਉਹ ਕਲੀਅਰ ਕਰਾਂਗੇ ਆਪਾਂ, ਉਹ ਤੋਂ ਪਹਿਲਾਂ ਨਹੀਂ।
ਉਹਨਾਂ ਵੱਲੋਂ ਕੀ ਦੱਸਿਆ ਗਿਆ ਜੀ? ਉਹਨਾਂ ਵੱਲੋਂ ਕੀ ਦੱਸਿਆ ਗਿਆ ਜਿਹੜੀ ਕੁੱਟਮਾਰ ਹੋਈ ਹੈ?
ਉਹਨਾਂ ਵੱਲੋਂ ਕੁੱਟਮਾਰ ਇਹੀ ਦੱਸਿਆ ਗਿਆ ਵੀ ਸਾਡੇ ਘਰੇ ਆਏ ਜਿਹੜੇ ਬੰਦ ਮੁੰਡੇ ਆ ਕੇ ਸਾਡੀ ਜਿਹੜੀ ਕੁੱਟਮਾਰ ਕਰਕੇ ਗਏ, ਗੱਡੀ ਭੰਨੀ ਹੈ, ਵੀ ਹੋ ਸਕਦਾ ਵੀ ਉਸ ਕੁੜੀ ਨੇ ਭੇਜੇ, ਬਸ ਇੰਨਾ ਹੀ।
ਸਰ, ਕੁਝ ਪਤਾ ਲੱਗ ਪਾਇਆ ਕਿੰਨੇ ਨੌਜਵਾਨ ਜਦੋਂ ਕੁੱਟਮਾਰ ਕਰਕੇ ਗਏ, ਕੌਣ ਆ, ਕਿੱਥੇ ਦੇ ਰਹਿਣ ਵਾਲੇ?
ਉੱਥੇ ਦੇ ਰਹਿਣ
ਨਹੀਂ, ਅਜੇ ਉਹ ਬਿਆਨਾਂ 'ਚ ਦੇਣਗੇ ਬੰਦੇ ਜਿਹੜੇ ਆ, ਉਹ ਔਨ ਵੀਡੀਓ 'ਚ ਵੀ ਦੇਖ ਰਹੇ ਨੇ ਵੀ ਹਾਂ ਸੱਤ ਅੱਠ ਵਿਅਕਤੀ ਹੈਗੇ ਨੇ।
ਕਿੰਨੇ ਕੁ ਬੰਦੇ ਜ਼ਖਮੀ ਹੋ ਗਏ ਜੀ?
ਇਹਦੇ 'ਚ ਚਾਰ ਤੇ ਪੰਜ ਨੇ। ਹਾਂ।
ਸਰ, ਹੁਣ ਕਿਸ ਤਰੀਕੇ ਦੀ ਕਾਰਵਾਈ ਜਾਂ ਕੋਈ ਤੁਹਾਡੇ ਕੋਲੇ ਕੋਈ ਦੂਸਰੀ ਪਾਰਟੀ ਨੂੰ ਕੋਈ ਸੁਨੇਹਾ ਭੇਜਿਆ ਗਿਆ ਜਾਂ ਕੋਈ ਪੁਲਿਸ ਪਾਰਟੀ ਰੇਡ ਕਰ ਰਹੀ?
ਜਿਹੜੀ ਮੇਰੀ ਪੁਲਿਸ ਪਾਰਟੀ ਹੈ ਬਿਆਨ ਲਿਖਣ ਗਈ ਹੋਈ ਹੈ, ਜੋ ਵੀ ਉਹ ਬਿਆਨ ਲਿਖਾਉਂਦੇ ਪਰਚਾ ਦਰਜ ਕਰਕੇ ਜੋ ਵੀ ਬਣਦੀ ਕਾਰਵਾਈ ਕਰ ਰਹੇ ਹਾਂ।
ਸਰ, ਇੱਕ ਮਨਜੀਤ ਨਗਰ ਦੇ ਵਿੱਚ ਲੜਾਈ ਹੋਈ ਹੈ, ਤੇਜ਼ਧਾਰ ਹਥਿਆਰ ਅਤੇ ਪੱਥਰਬਾਜੀ ਹੋ ਰਹੀ ਹੈ, ਕੀ ਆ ਪੂਰਾ ਮੈਟਰ?